ਚਲੋ।
ਅਮਰਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਾਡੇ ਦਫ਼ਤਰ ਆਉਣ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੂਜਾ ਧੰਨਵਾਦ ਕਿ ਤੁਸੀਂ ਸਾਡੇ ਤੇ ਸਾਡੀ ਟੀਮ ਤੇ ਯਕੀਨ ਕੀਤਾ, ਸਾਨੂੰ ਇਸ ਕਾਬਲ ਸਮਝਿਆ ਕਿ ਅਸੀਂ ਤੁਹਾਡਾ ਜਿਹੜਾ ਹੈ ਨਾ ਕੇਸ ਆ ਉਹਨੂੰ ਪ੍ਰੋਸੈਸ ਕਰੀਏ। ਤੇ ਅੱਜ ਬੜਾ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੁਹਾਡੇ ਪਾਸਪੋਰਟਾਂ ਦੇ ਉੱਪਰ ਜਿਹੜਾ PR ਦਾ ਸਟੀਕਰ ਲੱਗ ਕੇ ਆ ਚੁੱਕਿਆ।
ਹਾਂਜੀ।
ਹਾਂਜੀ।
ਸੁਪਨਾ ਹੁੰਦਾ ਜਦੋਂ ਬੰਦਾ ਸਟੱਡੀ ਵੀਜ਼ੇ ਤੇ ਵੀ ਜਾਂਦਾ, ਬਹੁਤ ਸਾਰੇ ਲੋਕ ਗਲਤ ਤਰੀਕਿਆਂ ਦਾ ਵੀ ਇਸਤੇਮਾਲ ਕਰਦੇ ਨੇ ਸਟੱਡੀ ਤਰੀਕੇ, ਜਿਹੜਾ ਸਟੱਡੀ ਵੀਜ਼ੇ ਤੇ ਵੀ ਜਾਂਦਾ ਉਹਦਾ ਵੀ ਐਂਡ ਆਫ the ਡੇ ਤਾਂ ਆਪਾਂ ਸੰਘਰਸ਼ PermanentResidency ਲਈ ਕਰਦੇ। ਤੇ ਅੱਜ ਤੁਹਾਡਾ ਕਿੱਦਾਂ ਦਾ ਮਹਿਸੂਸ ਹੋ ਰਿਹਾ ਇੱਥੇ ਬੈਠਿਆਂ ਦੀ PR ਲੱਗ ਕੇ ਆ ਗਈ?
ਹਾਂਜੀ।
ਬਹੁਤ ਹੀ ਵਧੀਆ ਸਰ, ਬਹੁਤ ਹੀ ਵਧੀਆ ਜੀ।
ਬਹੁਤ ਵਧੀਆ ਜੀ।
ਬਹੁਤ ਵਧੀਆ ਸਰ।
ਤੁਹਾਡੀ ਮਿਹਰ ਸਦਕਾ ਹੋਇਆ ਜੀ, ਤੁਹਾਡੀ ਟੀਮ ਦੀ ਮਿਹਰ ਸਦਕਾ ਸਾਰਾ ਕੁਝ ਜੋ ਵੀ ਹੋਇਆ ਜੀ।
ਜਦੋਂ ਆਪਾਂ ਮਿਲੇ ਸੀ ਨਾ ਅਰਵਿੰਦਰ ਪਹਿਲਾਂ, ਤਾਂ ਆਪਾਂ ਸ਼ਾਇਦ ਤੁਸੀਂ ਸਟੱਡੀ ਵੀਜ਼ੇ ਲਈ ਸਾਨੂੰ ਅਪਰੋਚ ਕੀਤਾ ਸੀ ਕਿ Study Visa ਲਾਓ, ਤਾਂ ਮੈਂ ਡਾਕੂਮੈਂਟ ਦੇਖ ਕੇ ਕਿਹਾ ਵੀ ਤੁਸੀਂ ਡਾਇਰੈਕਟ ਜਿਹੜਾ PR ਵੀ ਲਾ ਸਕਦੇ ਹੋ, ਤੁਹਾਡੀ, ਤੁਹਾਡੀ ਮੈਡਮ ਦੀ ਤੇ ਤੁਹਾਡੇ ਬੱਚੇ ਦੀ, ਤਿੰਨਾਂ ਦੀ PR ਲੱਗ ਕੇ ਆ ਗਈ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤਾਂ ਉਦੋਂ ਤੁਹਾਨੂੰ ਕਿੱਦਾਂ ਲੱਗਦਾ ਸੀ ਵੀ ਇਹ ਪੋਸੀਬਲ ਹੈਗਾ ਕਿ ਨਹੀਂ, ਕਿਉਂਕਿ ਤੁਸੀਂ ਦਰ ਦਰ ਭਟਕ ਕੇ ਆਏ ਸੀ, ਸਟੱਡੀ ਵੀਜ਼ੇ ਲਈ ਟੱਕਰਾਂ ਕਾਫੀ ਮਾਰ ਰਹੇ ਸੀ।
ਉਹ ਯਾਰ, ਸਾਡਾ Study Visa ਇੱਕ ਰਿਫਿਊਜ਼, ਆਪਣਾ ਪਹਿਲਾਂ ਰਿਫਿਊਜ਼ਲ ਆਈ ਸੀ ਕੈਨੇਡਾ ਤੋਂ, ਫਿਰ ਫੀਸ ਭਰੀ ਆਸਟ੍ਰੇਲੀਆ ਦੀ, ਕੋਵਿਡ ਆ ਗਿਆ ਤੇ ਸਾਨੂੰ ਡਾਵਾਂਡੋਲ ਦਾ ਕੰਮ ਸੀ, ਕਿਸੇ ਪਾਸੇ ਲੱਗਦਾ ਨਹੀਂ, ਪਰ ਸਾਨੂੰ ਇਹ ਵੀ
ਹਾਂਜੀ।
ਡਾਊਟ ਸੀ ਵੀ ਸ਼ਾਇਦ।
ਕਿਸੇ ਪਾਸੇ ਵੀ ਹੋ ਜੇ ਹੋ ਜਾਵੇ।
ਕਿੰਨੇ ਕੁ ਟਾਈਮ ਤੋਂ ਤੁਸੀਂ ਐਫਰਟਸ ਕਰ ਰਹੇ ਹੋ ਬਾਹਰ ਜਾਣ ਲਈ?
ਇਹ 2016 17 ਤੋਂ ਹੀ।
2016-17 ਤੋਂ। ਮੇਰੇ ਟੱਚ 'ਚ ਤੁਸੀਂ ਆਏ ਹੋ 2022 'ਚ।
ਹਾਂਜੀ ਬਾਈ ਜੀ।
ਹਾਂਜੀ।
ਹਾਂ, ਅੱਜ ਅਕਤੂਬਰ 2023 ਆ, ਲਗਭਗ ਮੈਨੂੰ ਲੱਗਦਾ ਸਵਾ ਕੁ ਸਾਲ ਦਾ ਪ੍ਰੋਸੈਸ ਲੱਗਾ ਤੁਹਾਡੇ ਟੋਟਲ PR ਜਦੋਂ ਤੋਂ ਆਪਾਂ ਸ਼ੁਰੂ ਕੀਤੀ ਹੈ।
23। ਹਾਂਜੀ ਹਾਂਜੀ,
ਹਾਂਜੀ, ਇੰਨਾ ਲੱਗਾ ਟਾਈਮ।
ਹਾਂਜੀ, ਇੰਨਾ ਹੀ ਹੈ।
ਇਹਨਾਂ ਕੋਈ ਮਸਾਂ ਵੱਧ ਤੋਂ ਵੱਧ ਲੱਗ।
ਬਹੁਤ ਸਾਰੇ ਲੋਕ ਨਾ ਜਦੋਂ ਸਾਡੇ ਕੋਲੇ ਆਉਂਦੇ ਆ, ਜਦੋਂ ਤੁਸੀਂ ਵੀ ਸ਼ਾਇਦ ਆਏ ਸੀ, ਤੁਹਾਡੇ ਦਿਮਾਗ ਦੇ ਵਿੱਚ ਵੀ ਸਵਾਲ ਹੋਊਗਾ ਕਿ ਸਰ ਛੇਤੀ ਕਰੋ, ਸਵਾ ਸਾਲ ਬਹੁਤ ਜ਼ਿਆਦਾ ਹੁੰਦਾ। ਤੇ ਅੱਜ ਉਹ ਜਿਹੜਾ ਸਵਾ ਸਾਲ ਦਾ ਫਲ ਮਿਲਿਆ, ਅੱਜ ਕਿੱਦਾਂ ਲੱਗ ਰਿਹਾ?
ਬਹੁਤ
ਬਹੁਤ ਹੀ ਵਧੀਆ ਜੀ, ਬਹੁਤ ਹੀ ਜ਼ਿਆਦਾ ਵਧੀਆ।
ਬਹੁਤ ਵਧੀਆ ਜੀ।
ਬਹੁਤ ਵਧੀਆ।
ਉਦੋਂ ਇਹ ਲੱਗਦਾ ਸੀ ਵੀ ਸਵਾ ਸਾਲ ਬਹੁਤ ਜ਼ਿਆਦਾ, ਇੰਨਾ ਚਿਰ ਵੇਟ ਨਹੀਂ ਹੋਣੀ, ਹਨਾ?
ਹਾਂ, ਵੇਟ ਨਹੀਂ ਹੋਣੀ, ਪਰ
ਹਾਂਜੀ।
ਓਕੇ।
ਵਧੀਆ ਹੋਇਆ ਜੀ, ਬਹੁਤ ਜ਼ਿਆਦਾ ਵਧੀਆ ਹੋ ਗਿਆ ਜੀ।
ਤੇ ਸਾਡੀਆਂ ਸੇਵਾਵਾਂ ਤੋਂ ਕਿੰਨੇ ਕੁ ਖੁਸ਼ ਹੋ ਤੁਸੀਂ?
ਬਹੁਤ ਜ਼ਿਆਦਾ ਵਧੀਆ ਜੀ।
ਬਹੁਤ ਜ਼ਿਆਦਾ।
ਸਰ ਖੁਸ਼ ਆ ਕੇ ਕੀ ਆਖਿਆ,
ਬਹੁਤ ਜ਼ਿਆਦਾ ਵਧੀਆ ਜੀ।
ਜਿਹਨੂੰ ਦੱਸਦੇ ਅਗਲਾ ਹੈਰਾਨ ਹੋ ਜਾਂਦਾ, ਕਹਿੰਦੇ ਯਾਰ ਤੁਹਾਡੀ PR ਆ ਗਈ ਹੈ।
ਆ ਦੇਖਿਓ ਜੀ, ਇੱਧਰ ਮਾਰੋ camera. Confirmation of PermanentResidency Arvinder Singh ਦੀ। ਅਰਵਿੰਦਰ ਸਿੰਘ ਜੀ, ਇਹ ਤੁਹਾਡੀ ਕਨਫਰਮੇਸ਼ਨ ਆਫ PermanentResidency ਹੈ ਜੀ। ਆਹ ਤੁਹਾਡਾ PR ਦਾ, ਇਹ ਤੁਹਾਡਾ PR ਦਾ ਇਮੀਗ੍ਰੇਸ਼ਨ ਦਾ ਸਟਿੱਕਰ ਲੱਗ ਕੇ ਆ ਗਿਆ ਜੀ। ਆ ਦੇਖੋ, ਚੈੱਕ ਕਰੋ, ਇਹ ਸਾਰੇ ਡਾਕੂਮੈਂਟ ਆ ਜੀ, ਆ ਦੇਖਿਓ।
ਲਿਆਓ ਜੀ।
ਤੁਹਾਡੀ PR ਆ ਗਈ ਜੀ।
Thank you.
ਤਰਸ ਗਏ ਸਾਂ ਇਸ ਚੀਜ਼ ਨੂੰ।
ਨੇੜਿਓਂ ਜਾ ਕੇ ਦਿਖਾ ਦਿਓ ਮੈਂ PR ਉਧਰੋਂ।
ਰੱਖ ਲਓ ਜੀ, ਟੇਬਲ ਤੇ ਰੱਖ ਲਓ।
ਹਾਂਜੀ।
ਤੀਸਰੀ ਵੀ ਦਿਖਾ ਦਈਏ।
ਦਿਖਾ ਦਿਓ।
ਤੀਸਰੀ ਆ ਗਈ ਜੀ ਫਰਮਾਨ ਸਿੰਘ ਦੀ, ਨਿੱਕੇ ਜਿਹੇ ਬੱਚੇ ਦੀ ਪੀਆਰ ਆ। ਵੇਖੋ ਜੀ, ਕਨਫਰਮੇਸ਼ਨ ਆਫ PermanentResidency ਫਰਮਾਨ ਸਿੰਘ ਦੀ।
4 ਸਾਲਾਂ ਦਾ।
ਆ
Thank you.
ਕੋਈ ਸਫਲਤਾ ਨੂੰ ਛੋਟਾ ਰਸਤਾ ਨਹੀਂ ਜਾਂਦਾ। ਆਪਾਂ ਸਟੱਡੀ ਵੀਜ਼ੇ ਤੇ ਜਾਈਏ, ਫਿਰ ਵੀ ਤੁਹਾਨੂੰ 4-5 ਸਾਲ, ਐਂਡ ਆਫ the ਡੇ ਤਾਂ ਜਿਹੜਾ ਆਪਾਂ ਸੰਘਰਸ਼ ਕਰਨਾ ਉਹ ਪੀਆਰ ਲਈ
ਇਸ ਚੀਜ਼ ਲਈ ਕਰਦੇ ਹਾਂ।
ਕਰਦੇ ਆ।
ਕਰਨਾ ਨਾ।
ਹਾਂਜੀ, ਇਸੇ ਚੀਜ਼ ਲਈ ਕਰਦੇ ਹਾਂ।
ਅੱਜ ਹੁਣ ਇੱਥੋਂ ਮੈਨੂੰ ਬਾਈ ਜੀ ਦੱਸ ਰਹੇ ਸੀ, ਕਹਿੰਦੇ ਅਸੀਂ ਜਦੋਂ ਪਿੰਡ ਕਿਸੇ ਨੂੰ ਦੱਸਦੇ ਆ ਨਾ ਵੀ ਸਾਡੀ ਪੀਆਰ ਆ ਗਈ, ਅਸੀਂ ਪੀਆਰ ਅਪਲਾਈ ਕੀਤੀ ਆ, ਬਹੁਤ ਸਾਰੇ ਲੋਕ ਕਹਿੰਦਾ ਮਜ਼ਾਕ ਉਡਾਉਂਦੇ, ਯਾਰ ਪੀਆਰ ਕਿੱਦਾਂ ਆ ਜਾਊਗੀ, ਇਹ ਕਿੱਦਾਂ ਪੋਸੀਬਲ ਆ?
ਹਾਂਜੀ।
ਤੇ
ਇਦਾਂ ਹੀ ਕਈ ਤਾਂ ਸੋਚ ਦਿੰਦੇ ਇਹ ਨਵੀਂ ਚੀਜ਼ ਦੱਸਤੀ ਤੁਸੀਂ, ਇਦਾਂ ਹੁੰਦਾ ਹੀ ਨਹੀਂਗਾ।
ਪਲੱਸ 2 ਪਾਸ ਬੰਦਾ ਪੀਆਰ ਕਿਵੇਂ ਹੋ ਜਾਊਗਾ?
ਮੈਂ ਕੱਲ ਮਲੋਟ ਕਿਸੇ ਨੂੰ ਦੱਸਿਆ ਸੀਗਾ, ਦੁਕਾਨ ਤੇ ਗਿਆ ਸੀ, ਉਹ ਕਹਿੰਦੇ ਇਦਾਂ ਦੀ ਹੁੰਦਾ ਹੀ ਨਹੀਂ, ਸਾਨੂੰ ਤਾਂ ਨਵੀਂ ਚੀਜ਼ ਦੱਸਤੀ ਤੁਸੀਂ।
ਕਰਦੇ ਯਾਰ, ਸੰਭਲ ਕੇ ਰਹੋ, ਠੱਗੀਆਂ ਬੜੀਆਂ ਵੱਜਦੀਆਂ ਨੇ। ਜੇ ਐਵੇਂ ਕਹਿੰਦੇ ਪੀਆਰ ਆ ਜਾਂਦੀ ਹੈ, ਸਿੱਧੀ ਗੱਲ, ਸਟੱਡੀ ਕਰੋ, ਜਾਣਾ ਪਊਗਾ ਬਾਹਰ, ਉਹ 4-5 ਧੱਕੇ ਖਾ ਕੇ ਪੀਆਰ ਹੁੰਦਾ। ਇੱਧਰ ਵੀ ਕਹਿੰਦਾ ਯਾਰ ਬੰਦਾ ਪੀਆਰ ਹੋ ਸਕਦਾ।
ਤੁਹਾਨੂੰ ਹੁਣ ਕਿੱਦਾਂ ਲੱਗਦਾ, ਹੁਣ ਯਕੀਨ ਆ ਗਿਆ ਵੈਸੇ?
ਹੁਣ ਯਕੀਨ।
ਹੁਣ ਆ ਗਿਆ ਜੀ ਯਕੀਨ।
ਸਾਡੇ ਨਾਲ ਕਈ
ਸਰ, ਤੁਹਾਡੇ ਤੇ ਯਕੀਨ ਸਾਨੂੰ ਪਹਿਲਾਂ ਹੀ ਸੀ, ਜਦੋਂ ਤੁਸੀਂ ਸਾਨੂੰ ਬੜਾ
ਕੋਸ਼ਿਸ਼ ਹੁੰਦੀ ਹੈ ਵੀਰੇ, 15 ਸਾਲ ਹੋ ਗਏ ਬੈਠਿਆਂ ਨੂੰ, ਫਿਰ ਆਪਾਂ ਪਰਿਵਾਰਕ ਤੌਰ ਤੇ ਮਿਲਦੇ ਆ ਘਰਾਂ 'ਚ, ਹਨਾ।
ਹਾਂਜੀ।
ਸਾਡੇ ਨਾ ਕੁਝ ਕੈਂਡੀਡੇਟ ਮੈਡੀਕਲ ਕਰਵਾਉਣ ਗਏ, ਪਲੱਸ 2 ਪਾਸ ਹੈ, ਉਹਨਾਂ ਨੂੰ ਉੱਥੇ ਮੈਡੀਕਲ ਕਰਵਾਉਣ ਗਿਆ ਨੂੰ ਨਾਲ ਦੇ ਆਖੀ ਜਾਂਦੇ ਤੁਹਾਡੇ ਨਾਲ ਫਰਾਡ ਕਮਿਟ ਹੋ ਰਿਹਾ, ਪਲੱਸ 2 ਪਾਸ ਕੈਂਡੀਡੇਟ ਪੀਆਰ ਨਹੀਂ ਹੋ ਸਕਦਾ। ਤੇ ਉਹ ਹੁਣ ਕਾਫੀ ਬੱਚਿਆਂ ਦੀ ਪੀਆਰ ਆਈ ਤੇ ਉਹਨਾਂ ਨੂੰ ਮੈਂ ਕਿਹਾ ਉਹਨਾਂ ਨੂੰ ਹੁਣ ਫੋਨ ਕਰਕੇ ਦੱਸ ਦਿਓ ਭਾਈ, ਵਧਾਈਆਂ ਦੇ ਦਿਓ।
ਹੂੰ।
ਤੇ
ਹੁੰਦਾ ਇਹ ਨਾ ਜੀ, ਕੈਨੇਡਾ ਗਏ ਬੰਦਿਆਂ ਦੀਆਂ ਪੀਆਰ ਅੜੀਆਂ ਹੋਈਆਂ ਨੇ ਹੁਣ ਬਹੁਤ ਜ਼ਿਆਦਾ ਦੀਆਂ। ਸਾਡੇ ਵੀ ਹੈਗਾ ਨੌਨ ਦੇ ਵਿੱਚ ਮੁੰਡਾ ਇੱਕ।
ਅੱਗੇ ਵੀ ਤੁਹਾਡੇ ਪਰਿਵਾਰ ਚੋਂ ਗਿਆ, ਤੁਹਾਡਾ ਬ੍ਰਦਰ ਇਨ ਲੋ ਹੀ ਗਿਆ ਹੈ ਨਾ?
ਤੇ ਹਾਂਜੀ, ਗਿਆ ਜੀ ਬ੍ਰਦਰ ਉਹ ਵੀ।
ਤੁਹਾਡਾ ਬ੍ਰਦਰ, ਉਹ ਵੀ ਅਜੇ ਥੋੜਾ ਟਾਈਮ ਹੀ ਹੋਇਆ।
ਹਾਂਜੀ, ਮਹੀਨਾ ਹੀ ਹੋਇਆ ਜੀ, ਪਿਛਲੀ 26 ਨੂੰ ਗਿਆ ਜੀ।
ਹਾਂਜੀ, ਉਹ 25 ਨੂੰ ਗਿਆ ਸਤੰਬਰ ਨੂੰ।
ਹਾਂ, ਸਤੰਬਰ ਚ ਉਹਦੀ ਪੀਆਰ ਆਈ ਹੈ।
ਹਾਂਜੀ, ਉਹਦੀ ਪੀਆਰ ਆਈ ਹੈ ਜੀ।
ਹਾਂਜੀ ਹਾਂਜੀ, ਹੁੰਦੀ ਆਈ ਹੈ।
ਉਸ ਤੋਂ ਬਾਅਦ ਫਿਰ ਤੁਹਾਨੂੰ ਭਰੋਸਾ ਹੋ ਗਿਆ ਵੀ ਹੁਣ ਅਸੀਂ ਲੈਂਦੇ ਨਹੀਂ ਹੈ ਨਾ, ਪਹਿਲਾਂ ਡਰ ਜਿਹਾ ਹੋ ਸਕਦਾ ਲੱਗਦਾ ਹੋਵੇ।
ਜੋ ਮਹੀਨਾ ਕੁ ਆਪਣੇ ਤੋਂ ਅੱਗੇ ਸੀ, ਉਵੇਂ ਉਵੇਂ ਚੱਲੀ ਗਿਆ ਪ੍ਰੋਸੈਸ।
ਹਾਂ,
ਹਾਂਜੀ।
ਨਹੀਂ, ਤੁਹਾਡੇ ਤੇ ਟਰਸਟ ਸੀਗਾ, ਪਰ ਪਿੰਡ ਦੇ ਲੋਕੀ ਕਹਿ ਦਿੰਦੇ ਸੀ ਨਹੀਂ ਇਹਨਾਂ ਨਾਲ ਠੱਗੀ ਹੋਣੀ ਐ, ਐਵੇਂ ਧੱਕੇ ਖਾਂਦੇ ਫਿਰਦੇ।
ਡਰਾ ਦਿੰਦੇ ਸੀ।
ਨਹੀਂ ਚਲੋ ਵੈਸੇ ਤਾਂ ਜਿਹੜੇ ਪਿੰਡਾਂ 'ਚ ਸਾਨੂੰ ਰੋਕਦੇ ਆ, ਮੈਂ ਤਾਂ ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਉਹ ਸਾਨੂੰ ਸੁਚੇਤ ਕਰਦੇ ਆ।
ਹਾਂਜੀ।
ਜਦੋਂ ਕੋਈ ਵੀ ਪ੍ਰੋਗਰਾਮ ਅਸੀਂ ਸਾਡੇ ਕੋਲੇ ਤੁਸੀਂ ਆਏ, ਮੈਨੂੰ ਲੱਗਦਾ ਅਸੀਂ ਪੰਜਾਬ ਦੀ ਪਹਿਲੀ ਆਰਗੇਨਾਈਜੇਸ਼ਨ ਹੋਵਾਂਗੇ ਜਿਹੜੇ ਕਹਿੰਦੇ ਆ ਭਾਈ ਆਪਦੇ ਕੈਮਰੇ ਔਨ ਕਰੋ, ਸਾਡੀ ਕਾਉਂਸਲਿੰਗ ਦੀ ਵੀ ਰਿਕਾਰਡਿੰਗ ਕਰੋ।
ਹਾਂਜੀ।
ਕਦੇ ਨਹੀਂ ਕਿਸੇ ਨੂੰ ਕਿਹਾ ਅਸੀਂ ਕਿਸੇ ਕਲਾਇੰਟ ਨੂੰ ਕਿ ਆਪਦਾ ਜਿਹੜਾ ਫੋਨ ਉੱਥੇ ਰੱਖੋ। ਅਸੀਂ ਕਹਿੰਦੇ ਜੋ ਅਸੀਂ ਵਾਰਤਾਲਾਪ ਤੁਹਾਡੇ ਨਾਲ ਆਪਾਂ ਜਦੋਂ ਕੇਸ ਅਪਲਾਈ ਜਿੱਦੇ ਆਪਾਂ ਕੀਤਾ ਪੀਆਰ ਵਾਸਤੇ, ਜੋ ਮੇਰੀ ਕਮਿਟਮੈਂਟ ਉਸ ਦਿਨ ਆ ਤੁਹਾਡੇ ਨਾਲ, ਮੈਂ ਕਹਿੰਦਾ ਰਿਕਾਰਡ ਕਰੋ ਸਾਰੇ, ਰਿਕਾਰਡਿੰਗ ਕਰੋ ਕੇਸ ਦੇ ਨਾਲ ਨਾਲ।
ਸਹੀ ਹੈ।
ਤੁਸੀਂ ਕੁਐਸਚਨ ਵੀ ਕਰਨਾ ਮੈਨੂੰ, ਮੈਂ ਹਮੇਸ਼ਾ ਇਹ ਕਹਿੰਦਾ ਮੈਨੂੰ WhatsApp ਤੇ ਆਡੀਓ ਮੈਸੇਜ ਛੱਡੋ ਜਾਂ ਲਿਖ ਕੇ ਕੁਐਸਚਨ ਕਰੋ, ਤਾਂ ਜੋ ਤੁਹਾਡੇ ਕੋਲੇ ਵੀ ਰਿਕਾਰਡ ਰਵੇ ਤੇ ਸਾਡੇ ਕੋਲੇ ਵੀ ਰਵੇ।
ਬਿਲਕੁਲ ਜੀ, ਬਿਲਕੁਲ ਆਖਿਆ ਤੁਸੀਂ।
ਅੱਜ ਦੇ ਟਾਈਮ ਦੇ ਵਿੱਚ ਜਿੰਨਾ ਲੋਕਾਂ ਨੂੰ ਡਰ ਲੱਗਦਾ, ਚੰਗੇ ਬੰਦੇ ਕੰਮ ਕਰਨ ਵਾਲੇ, ਓਨਾ ਕੰਸਲਟੈਂਟ ਨੂੰ ਵੀ ਡਰ ਲੱਗੀ ਜਾਂਦਾ, ਕਿਉਂਕਿ ਬਹੁਤ ਸਾਰੇ ਲੋਕ ਇਹਦੇ 'ਚ ਪੈਸਾ ਵੀ ਇਨਵੋਲਵ ਆ, ਡਾਕੂਮੈਂਟੇਸ਼ਨ ਵੀ ਇਨਵੋਲਵ ਆ, ਸਾਡੀ ਟੀਮ ਦਾ ਹਾਰਡ ਵਰਕ ਵੀ ਇਨਵੋਲਵ ਆ।
ਬਿਲਕੁਲ ਜੀ। ਹੂੰ।
ਬਹੁਤ ਸਾਰੇ ਲੋਕ ਕੰਮ ਕਰਾ ਕੇ ਵੀ ਮਗਰੋਂ ਮਤਲਬ ਬਦਲ ਜਾਂਦੇ ਆ, ਕਈਆਂ ਦਾ ਕਿਸੇ ਤੋਂ ਪੇਮੈਂਟ ਨਹੀਂ ਅਰੇਂਜਮੈਂਟ ਹੁੰਦੀ, ਤਾਂ ਉਹ ਕਿਤੇ ਨਾ ਕਿਤੇ ਮੈਂ ਚਾਹੁੰਦਾ ਵੀ ਦੋਵੇਂ ਧਿਰਾਂ ਹੀ ਸਿਕਿਉਰ ਰਹਿਣ।
ਹਾਂਜੀ
ਹਾਂਜੀ ਹਾਂਜੀ।
ਤੇ ਬਾਕੀ ਜਿਹੜਾ ਵੀ ਪ੍ਰੋਗਰਾਮ ਤੁਹਾਨੂੰ ਗਾਈਡ ਕੀਤਾ ਸੀ, ਤੁਹਾਨੂੰ ਨਾਲ ਇਮੀਗ੍ਰੇਸ਼ਨ ਵਿਭਾਗ ਦੀ ਸਾਈਟ ਤੇ ਚੈੱਕ ਕਰਵਾਇਆ ਤੇ ਤੁਹਾਨੂੰ ਵੀ ਦੱਸਿਆ ਵੀ ਆਹ ਪ੍ਰੋਗਰਾਮ 'ਚ ਅਪਲਾਈ ਕਰ ਰਹੇ ਹੋ, ਇਮੀਗ੍ਰੇਸ਼ਨ ਵਿਭਾਗ ਦੀ ਸਾਈਟ ਤੇ ਜਾਓ, ਤੁਸੀਂ ਆਪ ਜਾ ਕੇ ਉਹਦੇ ਤੇ ਚੈੱਕ ਕਰੋ।
ਹਾਂਜੀ
ਤੁਸੀਂ ਆਪ ਇੰਟਰਵਿਊ ਦਿੱਤੀ, ਆਪ ਸਾਰੇ ਡਾਕੂਮੈਂਟ ਤਿਆਰ ਕੀਤੇ।
ਹਾਂ।
ਹਾਂਜੀ ਹਾਂਜੀ।
ਜਿੱਥੇ ਕਿਤੇ ਵੀ ਡਾਕੂਮੈਂਟ ਦੀ ਜ਼ਰੂਰਤ ਪਈ, ਸਾਡੀ ਕੋਸ਼ਿਸ਼ ਰਹੀ ਆ ਅਰਵਿੰਦਰ ਨੂੰ ਸਟੈਪ ਬਾਈ ਸਟੈਪ ਹਰ ਡਾਕੂਮੈਂਟ ਤੇ ਗਾਈਡ ਕਰਦੇ ਰਹੇ ਆ।
ਹਾਂਜੀ ਹਾਂਜੀ।
ਹਾਂਜੀ।
ਤੇ ਜਦੋਂ ਤੁਸੀਂ ਬਹੁਤ ਸਾਰੇ ਲੋਕਾਂ ਦੇ ਨਾ ਦਿਮਾਗ ਦੇ ਵਿੱਚ ਇੱਕ ਇਹ ਵੀ ਵਹਿਮ ਹੈਗਾ ਵੀ PR ਲਈ ਪਤਾ ਨਹੀਂ ਕਿੰਨੇ ਕੁ ਜ਼ਿਆਦਾ ਡਾਕੂਮੈਂਟ ਇਕੱਠੇ ਕਰਨੇ ਪੈਂਦੇ ਹੋਣਗੇ, ਤੁਹਾਨੂੰ ਕੀ ਲੱਗਦਾ ਵੀ ਬਹੁਤ ਔਖੇ ਹੋ ਗਏ ਤੁਸੀਂ ਕਾਗਜ਼ ਪੱਤਰ ਇਕੱਠੇ ਕਰਨੇ, ਕਿੰਨੇ ਕੁ ਔਖੇ ਸੀ?
ਨਾਰਮਲ ਹੀ ਆ, ਮਾੜੇ ਮੋਟੇ ਜਿਹੜੇ ਆਮ ਬਣਾਉਣੇ ਪੈਂਦੇ ਉਹੀ ਆ ਜੀ। ਉਹ ਤਾਂ ਨਾਰਮਲੀ ਆਪਣੀ ਸੈਲਰੀ ਸਲਿੱਪਾਂ ਵਗੈਰਾ ਤਾਂ ਹੁੰਦੀਆਂ ਹੀ, ਚੱਲ ਸਾਰਾ ਕੁਝ ਇਦਾਂ ਦਾ ਹੀ ਕੁਝ, ਹੋਰ ਕੋਈ ਵੱਖਰਾ ਤਾਂ ਹੈ ਨਹੀਂ ਜੀ।
ਵੀ ਕੋਈ ਖਾਸ ਤਾਂ ਨਹੀਂ ਲੱਗਾ ਵੀ ਬਹੁਤ
ਨਾ ਜੀ, ਨਾ ਜੀ
ਕੋਈ ਖਾਸ ਨਹੀਂ, ਕੋਈ ਖਾਸ
ਡਿਫਿਕਲਟ ਹੈਗਾ?
ਨਾ, ਕੋਈ ਖਾਸ ਨਹੀਂ ਲੱਗਾ ਜੀ।
ਚਲੋ, ਤੇ ਹੁਣ ਗਾਂਹ ਸਾਡੇ ਬਾਰੇ ਰਿਕਮੈਂਡ ਕਰਦੇ ਹੋ ਸਾਡੀ ਆਰਗੇਨਾਈਜੇਸ਼ਨ ਬਾਰੇ?
ਹੂੰ।
ਬਿਲਕੁਲ ਜੀ, ਬਿਲਕੁਲ ਜੀ,
ਬਹੁਤ ਜੀ, ਅਸੀਂ ਤਾਂ ਬਹੁਤ ਜ਼ਿਆਦਾ,
ਹੈਂ?
ਬਿਲਕੁਲ ਜੀ। ਇਕੱਲੇ ਇਕੱਲੇ ਬੰਦੇ ਨੂੰ ਦੱਸਿਆ ਤਾਂ ਰਹਿ ਜਾਂਦਾ ਹੀ ਹੈ।
ਓਕੇ,
PRI
ਅਸੀਂ ਤਾਂ
ਚਲੋ
ਤੇ ਜਾਓ ਉੱਥੇ ਇੱਕ ਦੋ ਆਪਦੇ
ਦੱਸਦੇ ਪਏ ਸਾਰਿਆਂ ਨੂੰ ਵੀ ਜਾਓ ਉੱਥੇ ਇੱਕ ਵਾਰੀ, ਵੀ ਜੋ ਪਹਿਲੇ ਦਿਨ ਗੱਲ ਰਹੂਗੀ ਉਹੀ ਐਂਡ ਵਾਲੇ ਦਿਨ ਤੱਕ ਰਹੂਗੀ ਗੱਲ। ਇਹ ਨਹੀਂ ਵੀ ਪਹਿਲੇ ਦਿਨ ਗੱਲਾਂ ਹੋਰ ਤੇ ਐਂਡ ਤੇ ਬਦਲ ਜਾਣਗੀਆਂ, ਐ ਨਹੀਂ
ਬਸ।
ਚਲੋ, ਅਸੀਂ ਇੱਕ ਵਾਰੀ ਆਪਦੀ ਪੂਰੀ ਟੀਮ ਵੱਲੋਂ ਫੇਰ ਧੰਨਵਾਦ ਕਰਦੇ ਹਾਂ ਜੀ।
ਹੁੰਦਾ ਜੀ।
ਠੀਕ ਆ,
ਅਸੀਂ ਤੁਹਾਡਾ ਕਰਦੇ ਹਾਂ ਜੀ ਬਹੁਤ ਬਹੁਤ, ਸਾਰੀ
ਤੁਹਾਡਾ ਵੀ
ਤੁਸੀਂ
ਟੀਮ
ਬਹੁਤ ਬਹੁਤ thank
ਸਾਡੇ ਤੇ
ਦਾ ਜੀ।
you.
Trust ਕੀਤਾ, ਪਰਮਾਤਮਾ ਅੱਗੇ ਅਰਦਾਸ ਕਰਦੇ ਤੁਹਾਡੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਕਰੋ, ਆਪਦਾ ਵਧੀਆ ਰਹੋ, ਆਪਦਾ ਘਰ-ਬਾਰ ਖਰੀਦੋ, ਹਨਾ,
Thank you. ਹਾਂਜੀ,
Thank you.
ਤੇ ਚੜ੍ਹਦੀ ਕਲਾ ਚ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਵਾਹਿਗੁਰੂ।